ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਕੱਲ ਦੀ ਵੀਡੀਓ ਜਿਹੜੀ ਆਪਾਂ ਪਾਈ ਸੀ ਉਹ ਉਦੈਪੁਰ ਤੱਕ ਦੀ ਸੀ, ਤੇ ਅੱਜ ਆਪਾਂ ਆਪਣਾ ਜਿਹੜਾ ਸਫ਼ਰ ਆ ਉਹ ਉਦੈਪੁਰ ਤੋਂ ਸਟਾਰਟ ਕਰ ਰਹੇ ਹਾਂ। ਦੋਸਤੋ, ਸਵੇਰ ਦਾ ਟਾਈਮ ਆ ਤੇ ਇਹ ਉਦੈਪੁਰ ਦੀਆਂ ਜਿਹੜੀਆਂ ਖੂਬਸੂਰਤ ਪਹਾੜੀਆਂ ਨੂੰ ਆਪਾਂ ਕ੍ਰਾਸ ਕਰਦੇ ਹੋਏ ਤੇ ਅੱਗੇ ਆਪਾਂ ਜਾ ਰਹੇ ਹਾਂ ਭੀਲਵਾੜਾ ਵੱਲ ਨੂੰ। ਦੋਸਤੋ, ਜਦੋਂ ਆਪਾਂ ਉਦੈਪੁਰ ਤੋਂ ਨਿਕਲਦੇ ਹਾਂ ਤਾਂ ਇੱਥੋਂ ਇੱਕ ਤਾਂ ਵਾਇਆ ਚਿਤੌੜਗੜ੍ਹ ਹੋ ਕੇ ਆਪਾਂ ਜਾ ਸਕਦੇ ਹਾਂ, ਤੇ ਦੂਸਰਾ ਜਿਹੜਾ ਇੱਥੋਂ ਵਾਇਆ ਨਾਥਦੁਆਰਾ, ਗੰਗਾਪੁਰ, ਰਾਜਸਮੰਦ ਹੋ ਕੇ ਤੇ ਇਸ ਪਾਸੇ ਦੀ ਜਾਇਆ ਜਾਂਦਾ ਹੈ। ਤੇ ਇਹ ਤੁਸੀਂ ਦੇਖ ਰਹੇ ਹੋ ਖੂਬਸੂਰਤ ਆਸੇ-ਪਾਸੇ ਪਹਾੜ ਨੇ ਤੇ ਉੱਪਰ ਜਿਹੜੀ ਹਰਿਆਲੀ ਆ ਉਹ ਹੋਰ ਵੀ ਖੂਬਸੂਰਤੀ ਨੂੰ ਚਾਰ ਚੰਨ ਲਗਾਉਂਦੀ ਆ। ਤੇ ਦੋਸਤੋ, ਅੱਜ ਆਪਾਂ ਦੇਖਦੇ ਹਾਂ ਕਿ ਕਿੱਥੋਂ ਤੱਕ ਸ਼ਾਮ ਤੱਕ ਆਪਾਂ ਪਹੁੰਚਾਂਗੇ। ਜਦੋਂ ਇੱਧਰੋਂ ਆਪਾਂ ਜਾਂਦੇ ਹਾਂ ਉਦੈਪੁਰ ਤੋਂ ਤਾਂ ਸਭ ਤੋਂ ਪਹਿਲਾਂ ਦੋਸਤੋ ਨਾਥ ਦੁਆਰਾ ਆਉਂਦਾ ਹੈ। ਦੋਸਤੋ, ਸ਼੍ਰੀ ਨਾਥ ਜੀ ਦੇ ਨਾਮ ਤੇ ਜਿਹੜਾ ਇਹ ਸ਼ਹਿਰ ਸੀ ਉਹਦਾ ਨਾਮ ਨਾਥ ਦੁਆਰਾ ਪਿਆ। ਤੇ ਇੱਥੇ ਜਿਹੜੀ ਵਰਲਡ ਦੇ ਵਿੱਚ ਸਭ ਤੋਂ ਉੱਚੀ ਮੂਰਤੀ ਤਿੰਨ ਸੌ ਉਣਹੱਤਰ ਫੁੱਟ ਦੀ ਸ਼ਿਵ ਦੀ ਮੂਰਤੀ ਬਣੀ ਹੋਈ ਹੈ, ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਪੂਰੀ ਦੁਨੀਆ ਦੇ ਵਿੱਚੋਂ ਜਿਹੜੇ ਲੋਕ ਇਸ ਮੂਰਤੀ ਨੂੰ ਦੇਖਣ ਆਉਂਦੇ ਨੇ। ਇਹ ਆਪਾਂ ਦੇਖ ਰਹੇ ਹਾਂ ਇੱਥੋਂ ਨਾਥ ਦੁਆਰਾ ਨੂੰ ਕ੍ਰਾਸ ਕਰ ਰਹੇ ਹਾਂ। ਤੇ ਨਾਥ ਦੁਆਰਾ ਦਾ ਦੋਸਤੋ ਮਿਰਾਜ ਗਰੁੱਪ ਆ, ਉਹ ਵੀ ਦੁਨੀਆ ਦੇ ਵਿੱਚ ਪ੍ਰਸਿੱਧ ਆ। ਇਹ ਦੋਸਤੋ ਨਾਥ ਦੁਆਰਾ ਨੂੰ ਆਪਾਂ ਕ੍ਰਾਸ ਕਰਕੇ ਤੇ ਅੱਗੇ ਭੀਲਵਾੜਾ ਵੱਲ ਨੂੰ ਜਾ ਰਹੇ ਹਾਂ। ਇੱਥੋਂ ਲਗਭਗ ਪਚਾਨਵੇਂ ਛਿਆਨਵੇਂ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਭੀਲਵਾੜਾ ਸ਼ਹਿਰ ਆ। ਜਦੋਂ ਆਪਾਂ ਨਾਥ ਦੁਆਰਾ ਤੋਂ ਦੋਸਤੋ ਨਿਕਲਦੇ ਹਾਂ ਤਾਂ ਉਸ ਤੋਂ ਬਾਅਦ ਜਿਹੜਾ ਅੱਗੇ ਸ਼ਹਿਰ ਆਉਂਦਾ ਹੈ ਉਹ ਰਾਜਸਮੰਦ ਸ਼ਹਿਰ ਆਉਂਦਾ ਹੈ। ਤੇ ਜਿਹੜਾ ਰਾਜਸਮੰਦ ਦਾ ਨਾਮ ਪਿਆ ਸੀ ਉਹ ਰਾਜਸਮੰਦ ਝੀਲ ਦੇ ਨਾਮ ਤੇ ਇਸ ਦਾ ਨਾਮ ਸ਼ਹਿਰ ਦਾ ਰਾਜਸਮੰਦ ਰੱਖਿਆ ਗਿਆ ਸੀ। ਇਹ ਦੋਸਤੋ ਆਪਾਂ ਰਾਜਸਮੰਦ ਨੂੰ ਕ੍ਰਾਸ ਕਰਕੇ ਤੇ ਅੱਗੇ ਭੀਲਵਾੜਾ ਵੱਲ ਨੂੰ ਜਾ ਰਹੇ ਹਾਂ। ਰਾਜਸਮੰਦ ਤੋਂ ਬਾਅਦ ਦੋਸਤੋ ਜਿਹੜਾ ਸ਼ਹਿਰ ਆਉਂਦਾ ਹੈ ਉਹ ਗੰਗਾਪੁਰ ਸ਼ਹਿਰ ਆਉਂਦਾ ਹੈ। ਗੰਗਾਪੁਰ ਇੱਕ ਛੋਟਾ ਜਿਹਾ ਸ਼ਹਿਰ ਆ। ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਜਿਹੜੀਆਂ ਆਪਾਂ ਦੇਖਦੇ ਹਾਂ ਕੁਲਫੀਆਂ ਵਾਲੀਆਂ ਆਪਣੇ ਗੱਡੀਆਂ ਰੇਹੜੀਆਂ ਨੇ, ਉਹ ਸਭ ਤੋਂ ਜ਼ਿਆਦਾ ਗੰਗਾਪੁਰ ਦੇ ਵਿੱਚ ਹੀ ਬਣਦੀਆਂ ਨੇ। ਪੂਰੇ ਭਾਰਤ ਦੇ ਵਿੱਚ ਗੰਗਾਪੁਰ ਤੋਂ ਹੀ ਉਹ ਰੇਹੜੀਆਂ ਬਣ ਕੇ ਆਉਂਦੀਆਂ ਨੇ। ਤੇ ਦੋਸਤੋ, ਗੰਗਾਪੁਰ ਤੋਂ ਅੱਗੇ ਹੁਣ ਆਪਾਂ ਕ੍ਰਾਸ ਕਰਕੇ ਤੇ ਜਾ ਰਹੇ ਹਾਂ ਭੀਲਵਾੜਾ ਵੱਲ ਨੂੰ। ਬੜੇ ਖੂਬਸੂਰਤ ਵਿਊ ਨੇ, ਬੜਾ ਸ਼ਾਨਦਾਰ ਏਰੀਆ ਹੈ। ਲਗਭਗ ਜ਼ਿਆਦਾਤਰ ਇਹ ਵੀ ਪਹਾੜੀ ਏਰੀਆ ਹੈ। ਤੇ ਇਹ ਸਾਹਮਣੇ ਆਪਾਂ ਇੱਕ ਦੇਖ ਰਹੇ ਹਾਂ ਲੇਕ ਆ। ਜਦੋਂ ਬਾਰਿਸ਼ਾਂ ਦਾ ਮੌਸਮ ਹੁੰਦਾ ਤਾਂ ਇਹ ਲਗਭਗ ਸਾਰੀ ਜਿਹੜੀ ਲੇਕ ਆ ਪਾਣੀ ਦੇ ਨਾਲ ਆਪਾਂ ਨੂੰ ਭਰੀ ਨਜ਼ਰ ਆਉਂਦੀ ਆ। ਤੇ ਦੋਸਤੋ, ਇਸ ਤੋਂ ਬਾਅਦ ਭੀਲਵਾੜੇ ਦੇ ਆਪਾਂ ਲਗਭਗ ਨੇੜੇ ਪਹੁੰਚ ਚੁੱਕੇ ਹਾਂ। ਭੀਲਵਾੜਾ ਦੋਸਤੋ ਜਿਹੜਾ ਸ਼ਹਿਰ ਆ, ਉਹ ਵੀ ਬੜਾ ਪੁਰਾਣਾ ਤੇ ਬਹੁਤ ਮਸ਼ਹੂਰ ਸ਼ਹਿਰ ਆ। ਭੀਲਵਾੜਾ ਸ਼ਹਿਰ ਨੂੰ ਦੋਸਤੋ ਕੱਪੜੇ ਦੇ ਕਰਕੇ ਵੀ ਜਾਣਿਆ ਜਾਂਦਾ ਹੈ, ਕਿਉਂਕਿ ਜਿਹੜੀ ਟੈਕਸਟਾਈਲ ਇੰਡਸਟਰੀ ਆ ਉਹ ਸਭ ਤੋਂ ਵੱਧ ਤੇ ਸਭ ਤੋਂ ਮਸ਼ਹੂਰ ਆ ਜਿਹੜੀ ਉਹ ਭੀਲਵਾੜੇ ਦੀ ਆ। ਇਸ ਸਮੇਂ ਦੋਸਤੋ ਇਹ ਜਿਹੜਾ ਤੁਸੀਂ ਸਕਰੀਨ 'ਤੇ ਵੀਡੀਓ 'ਚ ਦੇਖ ਰਹੇ ਹੋ, ਇਹ ਰਾਜਸਥਾਨ ਦਾ ਮਸ਼ਹੂਰ ਸ਼ਹਿਰ ਭੀਲਵਾੜਾ ਹੈ। ਭੀਲਵਾੜੇ ਸ਼ਹਿਰ ਦੇ ਵਿੱਚ ਦਾ ਜਿਹੜਾ ਵਿਊ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਬੜਾ ਖੂਬਸੂਰਤ ਤੇ ਬੜਾ ਪੁਰਾਣਾ ਤੇ ਮਸ਼ਹੂਰ ਸ਼ਹਿਰ ਆ ਰਾਜਸਥਾਨ ਦਾ ਭੀਲਵਾੜਾ। ਦੋਸਤੋ, ਅਸੀਂ ਆਪਣੀ ਵੀਡੀਓ ਦੇ ਜ਼ਰੀਏ ਜਿਹੜੇ ਰਾਜਸਥਾਨ ਦੇ ਵੱਖ-ਵੱਖ ਸ਼ਹਿਰ ਨੇ ਉਹਨਾਂ ਦੀ ਤੁਹਾਨੂੰ ਸੈਰ ਕਰਵਾ ਰਹੇ ਹਾਂ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜੇ ਦੋਸਤ ਨੇ ਉਹ ਘਰ ਬੈਠੇ ਹੀ ਵੱਖ-ਵੱਖ ਸ਼ਹਿਰਾਂ ਨੂੰ ਵੇਖ ਸਕਣ ਤੇ ਸਾਡੇ ਨਾਲ ਸਫ਼ਰ ਦਾ ਆਨੰਦ ਮਾਣ ਸਕਣ। ਇਹ ਦੋਸਤੋ ਆਪਾਂ ਭੀਲਵਾੜੇ ਦੇ ਵਿੱਚੋਂ ਇਸ ਸਮੇਂ ਬਾਹਰ ਨਿਕਲ ਚੁੱਕੇ ਹਾਂ ਲਗਭਗ, ਤੇ ਭੀਲਵਾੜੇ ਦੇ ਵਿੱਚ ਜਿਹੜੀ ਸਰਸ ਡੇਅਰੀ ਆ ਉਹਦਾ ਵੀ ਬੜਾ ਵੱਡਾ ਪਲਾਂਟ ਆ ਜਿਹੜਾ ਤੁਸੀਂ ਇਹ ਸਾਹਮਣੇ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਸੀ ਦੋਸਤੋ ਭੀਲਵਾੜੇ ਤੱਕ ਦਾ ਸਫ਼ਰ ਤੇ ਭੀਲਵਾੜੇ ਤੋਂ ਆਪਾਂ ਹੁਣ ਚੱਲਦੇ ਹਾਂ ਅਗਲੇ ਸਫ਼ਰ ਦੇ ਵੱਲ। ਦੋਸਤੋ ਭੀਲਵਾੜੇ ਤੋਂ ਜਦੋਂ ਬਾਹਰ ਨਿਕਲੀਏ ਤਾਂ ਇਹ ਜਿਹੜਾ ਸਿੱਧਾ ਹਾਈਵੇ ਆ, ਇਹ ਹਾਈਵੇ ਆ ਕਿਸ਼ਨਗੜ੍ਹ ਵਾਲਾ, ਜਿਹੜਾ ਇਹ ਉੱਪਰ ਜਾ ਰਿਹਾ ਕਿਸ਼ਨਗੜ੍ਹ ਤੋਂ ਦੋਸਤੋ ਇਹ ਹਨੂੰਮਾਨਗੜ੍ਹ ਤੱਕ ਇਹ ਸਿੱਧਾ ਹਾਈਵੇ ਆਉਂਦਾ ਤੇ ਆਪਾਂ ਇੱਥੋਂ ਦੋਸਤੋ ਜਾਵਾਂਗੇ ਕੇਕੜੀ ਵੱਲ ਨੂੰ, ਤੇ ਆਪਾਂ ਇਸ ਕਰਕੇ ਇੱਥੋਂ ਟਰਨ ਲੈ ਕੇ ਸੱਜੇ ਪਾਸੇ ਆ ਜਿਹੜਾ ਉਹ ਰਸਤਾ ਕੇਕੜੀ ਵੱਲ ਨੂੰ ਜਾਂਦਾ ਹੈ ਤੇ ਇਹ ਆਪਾਂ ਟਰਨ ਕੀਤਾ ਇੱਥੋਂ। ਇਹ ਵੀ ਬੜਾ ਖੂਬਸੂਰਤ ਆ ਜਿਹੜਾ ਰੋਡ ਆ। ਇਹ ਲਗਭਗ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਆਸੇ-ਪਾਸੇ ਇਹ ਏਰੀਏ ਦੇ ਵਿੱਚ ਦਰਖਤ ਬਹੁਤ ਆ ਤੇ ਹਰਿਆਲੀ ਤੁਹਾਨੂੰ ਆਮ ਹੀ ਦੇਖਣ ਨੂੰ ਮਿਲੇਗੀ, ਪਰ ਜਿਹੜਾ ਏਰੀਆ ਇਹ ਜ਼ਿਆਦਾਤਰ ਪੱਕਾ, ਇੱਥੇ ਖੇਤੀ ਵਗੈਰਾ ਬਹੁਤ ਘੱਟ ਆ। ਆਸੇ-ਪਾਸੇ ਤੁਹਾਨੂੰ ਖੇਤਾਂ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ ਕਿ ਇੱਥੇ ਖੇਤੀ ਹੈ ਜਿਹੜੀ ਉਹ ਨਾ ਮਾਤਰ ਹੀ ਆ। ਤੇ ਇਹ ਦੋਸਤੋ ਹੁਣ ਆਪਾਂ ਜਾ ਰਹੇ ਹਾਂ, ਜਦੋਂ ਆਪਾਂ ਇਸ ਰੋਡ 'ਤੇ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਸ਼ਹਿਰ ਆਉਂਦਾ ਹੈ ਉਹ ਸ਼ਾਹਪੁਰਾ ਆਉਂਦਾ ਹੈ। ਸ਼ਾਹਪੁਰਾ ਸ਼ਾਇਦ ਹੁਣ ਜ਼ਿਲ੍ਹਾ ਬਣ ਚੁੱਕਾ ਹੈ ਤੇ ਇਹ ਜ਼ਿਲ੍ਹਾ ਵੀ ਜਿਹੜਾ ਸ਼ਾਹਪੁਰਾ ਇਹ ਥੋੜ੍ਹਾ ਸਮਾਂ ਪਹਿਲਾਂ ਹੀ ਬਣਿਆ ਹੈ। ਇਹ ਤੁਹਾਨੂੰ ਵੀਡੀਓ ਦੇ ਵਿੱਚ ਕੁਛ ਪਿੰਡਾਂ ਦੇ ਤੇ ਆਸੇ-ਪਾਸੇ ਦੇ ਵਿਊ ਤੇ ਇਹ ਇੱਧਰ ਜਿਹੜੇ ਘਰ ਨੇ ਉਹ ਵੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਇੱਥੇ ਲੋਕਾਂ ਦਾ ਜਿਹੜਾ ਰਹਿਣ ਸਹਿਣ, ਘਰ ਵਗੈਰਾ ਨੇ ਉਹ ਕਿਸ ਤਰ੍ਹਾਂ ਦੇ ਨੇ। ਇਹ ਰੋਡ ਦੇ ਉੱਪਰ ਜਿਹੜੇ ਘਰ ਨੇ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਤੇ ਇਹ ਤੁਸੀਂ ਦੇਖ ਰਹੇ ਹੋ ਕਿ ਆਸੇ-ਪਾਸੇ ਜਿੰਨਾ ਏਰੀਆ ਪਿਆ ਹੈ ਲਗਭਗ ਸਾਰਾ ਏਰੀਆ ਵਿਰਾਨ ਹੀ ਪਿਆ ਹੋਇਆ, ਕਿਉਂਕਿ ਜ਼ਮੀਨਾਂ ਇੱਥੇ ਪੱਕੀਆਂ ਨੇ। ਤੇ ਇਹ ਦੋਸਤੋ ਜਿਹੜਾ ਰਾਜਸਥਾਨ ਦਾ ਸ਼ਾਹਪੁਰਾ ਸ਼ਹਿਰ ਆ, ਸ਼ਾਹਪੁਰਾ ਜਿਹੜਾ ਸ਼ਹਿਰ ਆ ਇਹ ਹੁਣ ਦੋਸਤੋ ਥੋੜ੍ਹਾ ਟਾਈਮ ਪਹਿਲਾਂ ਹੀ ਜ਼ਿਲ੍ਹਾ ਬਣ ਚੁੱਕਿਆ ਹੈ। ਇਹ ਵੀ ਬੜਾ ਖੂਬਸੂਰਤ ਤੇ ਇਹ ਵੀ ਪੁਰਾਣਾ ਸ਼ਹਿਰ ਆ। ਸ਼ਾਹਪੁਰਾ ਇੱਕ ਜੈਪੁਰ ਦੇ ਨੇੜੇ ਆ ਤੇ ਇੱਕ ਸ਼ਾਹਪੁਰਾ ਦੋਸਤੋ ਇਹ ਭੀਲਵਾੜੇ ਦੇ ਨੇੜੇ ਆ। ਜਿਹੜਾ ਭੀਲਵਾੜੇ ਦੇ ਨੇੜੇ ਸ਼ਾਹਪੁਰਾ ਹੈ ਇਹ ਕੁਝ ਸਮਾਂ ਪਹਿਲਾਂ ਜ਼ਿਲ੍ਹਾ ਬਣਿਆ ਹੈ।
ਤੇ ਇੱਥੋਂ ਦੋਸਤੋ ਸ਼ਾਹਪੁਰੇ ਨੂੰ ਆਪਾਂ ਕ੍ਰਾਸ ਕਰਕੇ ਤੇ ਆਪਾਂ ਹੁਣ ਅੱਗੇ ਵਧ ਰਹੇ ਹਾਂ। ਜਦੋਂ ਆਪਾਂ ਇਸ ਪਾਸੇ ਅੱਗੇ ਜਾਂਦੇ ਹਾਂ ਤਾਂ ਸ਼ਾਹਪੁਰੇ ਤੋਂ ਅੱਗੇ ਜਿਹੜਾ ਸ਼ਹਿਰ ਆਉਂਦਾ ਉਹ ਜਹਾਜ਼ਪੁਰ ਸ਼ਹਿਰ ਆਉਂਦਾ ਹੈ ਤੇ ਬੜੇ ਖੂਬਸੂਰਤ ਵਿਊ ਨੇ। ਲਗਭਗ ਸ਼ਾਮ ਦਾ ਸਮਾਂ ਹੈ। ਇਹ ਜਿਹੜਾ ਬਨਾਸ ਨਦੀ ਦਾ ਪੁਲ ਆ, ਬਨਾਸ ਨਦੀ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਇੱਥੋਂ ਤਾਂ ਲਗਭਗ ਇਹ ਸੁੱਕੀ ਆ ਤੇ ਬੱਜਰੀ ਵਗੈਰਾ ਇੱਥੋਂ ਨਦੀ ਦੇ ਵਿੱਚੋਂ ਨਿਕਲਦੀ ਆ। ਇਹ ਦੋਸਤੋ ਆਪਾਂ ਲਗਭਗ ਜਹਾਜ਼ਪੁਰ ਪਹੁੰਚ ਚੁੱਕੇ ਹਾਂ। ਇੱਥੇ ਇਹ ਬੜਾ ਮੰਦਰ ਮਸ਼ਹੂਰ ਆ ਜਹਾਜ਼ਪੁਰ ਦੇ ਵਿੱਚ, ਬਹੁਤ ਵੱਡਾ ਜੈਨ ਧਰਮ ਦਾ ਮੰਦਰ ਆ। ਤੇ ਇਹ ਸੀ ਜਹਾਜ਼ਪੁਰ ਸ਼ਹਿਰ ਸੱਜੇ ਪਾਸੇ। ਤੇ ਆਪਾਂ ਇੱਥੋਂ ਦੋਸਤੋ ਵਾਇਆ ਦਿਓਲੀ ਹੋ ਕੇ, ਦੇਵਲੀ ਹੋ ਕੇ ਤੇ ਅੱਗੇ ਜਾਣਾ ਹੈ ਕੇਕੜੀ ਵੱਲ ਨੂੰ। ਇਹ ਦੋਸਤੋ ਸਫ਼ਰ ਤਾਂ ਲਗਭਗ ਦਸ ਕੁ ਮਿੰਟ ਦਾ ਹੀ ਆ, ਪਰ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਇਹ ਬੜੀ ਲੰਬੀ ਚੌੜੀ ਦੂਰੀ ਹੈ ਇੱਥੋਂ ਇਹਨਾਂ ਸ਼ਹਿਰਾਂ ਦੀ ਆਪਸ ਦੇ ਵਿੱਚ। ਤੇ ਤੁਹਾਨੂੰ ਜਿਹੜੇ ਮੇਨ ਮੇਨ ਵਿਊ ਨੇ ਅਸੀਂ ਉਹ ਦਿਖਾ ਰਹੇ ਹਾਂ ਤਾਂ ਕਿ ਤੁਹਾਨੂੰ ਏਰੀਏ ਦਾ ਪਤਾ ਲੱਗ ਸਕੇ ਕਿ ਇੱਧਰ ਏਰੀਆ ਕਿਸ ਤਰ੍ਹਾਂ ਦਾ। ਇੱਥੋਂ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਸੀ ਕੇਕੜੀ ਲਗਭਗ ਚਾਲੀ ਪੰਤਾਲੀ ਕਿਲੋਮੀਟਰ ਆ। ਇਹ ਦੋਸਤੋ ਜਿਹੜਾ ਦੇਵਲੀ ਸ਼ਹਿਰ ਆ, ਇਹ ਰਾਜਸਥਾਨ ਦਾ ਜਿਹੜਾ ਜੈਪੁਰ ਤੋਂ ਕੋਟਾ ਬੂੰਦੀ ਹਾਈਵੇ ਆ, ਉਸ ਹਾਈਵੇ ਦੇ ਉੱਪਰ ਸਥਿਤ ਆ। ਤੇ ਇਹ ਵੀ ਛੋਟਾ ਜਿਹਾ ਸ਼ਹਿਰ ਆ, ਪਰ ਹਾਈਵੇ ਦੇ ਹੋਣ ਕਰਕੇ ਕਾਫੀ ਸ਼ਹਿਰ ਇਹ ਜਿਹੜਾ ਡਿਵੈਲਪਮੈਂਟ ਹੋਈ ਹੈ ਇਸ ਦੀ। ਇਹ ਦੇਵਲੀ ਸ਼ਹਿਰ ਨੂੰ ਆਪਾਂ ਇਸ ਸਮੇਂ ਦੋਸਤੋ ਕ੍ਰਾਸ ਕਰ ਰਹੇ ਹਾਂ। ਤੁਸੀਂ ਵੀਡੀਓ ਦੇ ਵਿੱਚ ਜਿਹੜਾ ਦੇਖ ਰਹੇ ਹੋ ਇਹ ਰਾਜਸਥਾਨ ਦਾ ਦੇਵਲੀ ਸ਼ਹਿਰ ਆ ਤੇ ਦੇਵਲੀ ਨੂੰ ਕ੍ਰਾਸ ਕੀਤਾ ਤੇ ਹੁਣ ਆਪਾਂ ਅੱਗੇ ਜਾ ਰਹੇ ਹਾਂ ਕੇਕੜੀ ਦੇ ਵੱਲ। ਇਹ ਕੇਕੜੀ ਰਾਜਸਥਾਨ ਦੀ ਮੰਡੀ ਆ, ਜਿਹੜੇ ਵਪਾਰਕ ਲੋਕ ਨੇ ਉਹ ਇਸ ਮੰਡੀ ਨੂੰ ਬੜਾ ਚੰਗੀ ਤਰ੍ਹਾਂ ਜਾਣਦੇ ਆ। ਤੇ ਇਹ ਦੇਵਲੀ ਤੇ ਦੋਸਤੋ ਜਿਹੜਾ ਇੱਥੋਂ ਕੇਕੜੀ ਆ, ਇਹਨਾਂ ਦੋਨਾਂ ਦੇ ਵਿਚਾਲ ਦੀ ਇੱਥੋਂ ਬਨਾਸ ਨਦੀ ਲੰਘਦੀ ਆ। ਇਹ ਬਨਾਸ ਨਦੀ ਦਾ ਦੋਸਤੋ ਤੁਸੀਂ ਆਸੇ-ਪਾਸੇ ਦਾ ਬੜਾ ਖੂਬਸੂਰਤ ਨਜ਼ਾਰਾ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ ਜਿਹੜੀ ਬਨਾਸ ਨਦੀ ਆ ਉਹ ਲਗਭਗ ਮਾਊਂਟ ਆਬੂ ਦੇ ਕੋਲੋਂ ਸਟਾਰਟ ਹੁੰਦੀ ਆ ਤੇ ਇੱਥੇ ਟੋਡਾ ਰਾਏ ਸਿੰਘ ਪੈਂਦਾ ਹੈ, ਉੱਥੇ ਆ ਕੇ ਇਹ ਖਤਮ ਹੁੰਦੀ ਆ। ਇਹ ਲਗਭਗ ਰਾਜਸਥਾਨ ਦੀ ਸਭ ਤੋਂ ਲੰਬੀ ਨਦੀ ਹੈ, ਚਾਰ ਸੌ ਬਿਆਸੀ ਕਿ ਪਚਾਸੀ ਕਿਲੋਮੀਟਰ ਜਿਹੜੀ ਇਸ ਦੀ ਲੰਬਾਈ ਆ ਤੇ ਬਰਸਾਤਾਂ ਦੇ ਵਿੱਚ ਇਸ ਦੇ ਵਿੱਚ ਖੂਬ ਪਾਣੀ ਦੇਖਣ ਨੂੰ ਮਿਲਦਾ ਹੈ। ਇਹ ਤੁਸੀਂ ਵਿਊ ਦੇਖ ਰਹੇ ਹੋ, ਇਸ ਪਾਸੇ ਨੂੰ ਇਹ ਨਦੀ ਜਾ ਰਹੀ ਆ ਤੇ ਜਿਹੜਾ ਹੁਣ ਤੁਹਾਨੂੰ ਸਕਰੀਨ ਤੇ ਦੂਜੇ ਪਾਸੇ ਮੈਂ ਵੀਡੀਓ 'ਚ ਦਿਖਾ ਰਿਹਾ, ਇਹ ਦੋਸਤੋ ਇੱਧਰੋਂ ਮਾਊਂਟ ਆਬੂ ਉਦੈਪੁਰ ਸਾਈਡ ਤੋਂ ਇਹ ਨਦੀ ਆਉਂਦੀ ਆ। ਇਸ ਦਾ ਪੁਰਾਣਾ ਪੁਲ ਸੀ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ ਤੇ ਬੜਾ ਖੂਬਸੂਰਤ ਨਜ਼ਾਰਾ ਹੁੰਦਾ ਹੈ। ਰਾਜਸਥਾਨ ਦੀ ਇਹ ਬਹੁਤ ਵੱਡੀ ਨਦੀ ਆ। ਇਹ ਟੋਡਾ ਰਾਏ ਸਿੰਘ ਦੇ ਨੇੜੇ ਦੋਸਤੋ ਬਿਸਲਪੁਰ ਡੈਮ ਆ, ਜਿਹੜਾ ਬਹੁਤ ਵੇਖਣਯੋਗ ਜਗ੍ਹਾ ਹੈ ਰਾਜਸਥਾਨ ਦੇ ਵਿੱਚ, ਤੇ ਇਹ ਨਦੀ ਜਾ ਕੇ ਉੱਥੇ ਅੱਗੇ ਖਤਮ ਹੋ ਜਾਂਦੀ ਆ। ਦੋਸਤੋ ਇਹ ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਵਿਊ ਆ ਜਿਹੜੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ ਤੇ ਇਸ ਵੀਡੀਓ ਨੂੰ ਦੋਸਤੋ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। ਇਹ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿੰਨਾ ਸਫ਼ਰ ਆਪ ਕਰਦੇ ਹਾਂ ਤੇ ਓਨਾ ਤੁਹਾਨੂੰ ਵੀ ਨਾਲ ਕਰਾਈਏ।
ਇਹ ਆਪਾਂ ਰਾਜਸਥਾਨ ਦੇ ਸ਼ਹਿਰ ਕੇਕੜੀ ਦੇ ਵਿੱਚ ਇਸ ਸਮੇਂ ਪਹੁੰਚ ਚੁੱਕੇ ਹਾਂ। ਕੇਕੜੀ ਕਾਫੀ ਵਪਾਰਕ ਮੰਡੀ ਆ, ਮਸ਼ਹੂਰ ਮੰਡੀ ਆ ਇੱਥੋਂ ਦੀ ਤੇ ਪੁਰਾਣੀ ਮੰਡੀ ਆ। ਤੇ ਦੋਸਤੋ, ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰਿਆ ਜੇ ਤੁਸੀਂ ਸਾਡੀ ਇਸ ਵੀਡੀਓ ਨੂੰ ਕਿੱਥੋਂ ਦੇਖ ਰਹੇ ਹੋ, ਤੇ ਅਗਲੇ ਸਫ਼ਰ ਦੇ ਵਿੱਚ ਆਪਾਂ ਨਵਾਂ ਜਿਹੜਾ ਵੀ ਸਫ਼ਰ ਕਰਾਂਗੇ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਇਹ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਵਾਪਸ। ਅਸੀਂ ਰਾਤ ਦਿਓਲੀ ਆ ਗਏ ਸੀ ਤੇ ਇੱਥੇ ਰਿੱਧੀ ਸਿੱਧੀ ਜਿਹੜਾ ਰਿਜ਼ੋਰਟ ਆ, ਇੱਥੇ ਅੱਜ ਰੁਕਾਂਗੇ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।